ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ Lakha Dairy Farme ਤੇ ਦੋ ਚੰਗੇ ਪਸ਼ੂ ਵਿਖਾਵਾਂਗੇ। ਪਹੁੰਚ ਚੁੱਕੇ ਹਾਂ ਵੀਰ ਕੁਲਵੰਤ ਸਿੰਘ ਪਿੰਡ ਸੁਧਾਰ ਵਾਲੇ ਕੋਲ।
ਆਹ ਵੇਖੋ ਵੀਰ ਜੀ ਵੈੜ,
ਇੱਕ ਵੈੜ ਬਹੁਤ ਚੰਗੀ ਸੂਈ, ਪਹਿਲਾ ਸੂਆ, ਮੂੰਹ ਤੋਂ ਛੇ ਦੰਦ। ਇੱਕ ਝੋਟੀ ਬਹੁਤ ਚੰਗੀ ਰਾਜਸਥਾਨ ਦੀ ਵਿਖਾਵਾਂਗੇ। ਆਓ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ ਵੀਰ ਜੀ।
ਕਿੱਥੇ ਰਹੇ ਇੰਨੇ ਦਿਨ?
ਇਹ ਤਾਂ ਠੀਕ ਨਹੀਂ ਰਿਹਾ, ਢਿੱਲਾ ਹੋ ਗਿਆ ਕੰਮ।
ਢਿੱਲਾ ਗਿਆ ਸਰੀਰ?
ਤੇ ਇੱਕ ਤੁਸੀਂ ਨਹੀਂ ਜੋ ਆਏ, ਦੋ ਗੱਲਾਂ ਹੋ ਗਈਆਂ।
ਹਾਂਜੀ,
ਡੰਗਰ ਤੇ ਬੜੇ ਲਿਆ ਕੇ ਵੇਚੇ, ਚਲੋ ਪਰਮਾਤਮਾ ਦੀ ਕਿਰਪਾ ਨਾ, ਪਰ ਤੁਸੀਂ ਵੀ ਲੇਟ ਹੋ ਗਏ।
ਠੀਕ ਹੈ ਜੀ। ਦੱਸੋ ਵੀਰ ਜੀ ਝੋਟੀ ਬਾਰੇ।
ਵੀਰ ਜੀ ਦੂਜੇ ਸੂਏ ਝੋਟੀ ਜਿਹਦੇ ਥੱਲੇ ਗਿਆਰਾਂ ਕਿਲੋ ਬੋਲਾ ਜੋ ਐ, ਤੇ ਚੌਥਾ ਦਿਨ ਸੂਈ ਨੂੰ ਜੋ,
ਹਾਂਜੀ,
ਤੇ ਮਗਰ ਕੱਟੀ ਆ ਨਾ ਵੀ,
ਮਗਰ ਕੱਟੀ ਆ। ਹਾਂ,
ਤੇ ਬਹੁਤ ਹੀ ਚੰਗੀ ਸਾਫ ਸੁਥਰੀ ਝੋਟੀ ਆ। ਆਹ ਥਣ ਚੱਡਾ ਚੈੱਕ ਕਰੋ।
ਬਾਕੀ ਦੁੱਧ ਪੰਦਰਾਂ ਸੋਲਾਂ ਕਿਲੋ ਭਰ ਦੂਗੀ ਝੋਟੀ, ਐ ਆਰਾਮ ਨਾਲ ਦੇ ਦੂਗੀ।
ਤੇ ਪੰਦਰਾਂ ਦੇ ਦੂਗੀ ਰਮਾਨ ਨਾਲ। ਚੱਲ ਖੋਲੋ। ਦਸ ਕਿਲੋ ਬੋਲਾ ਨਾ ਵੀਰ ਜੀ ਹੁਣ।
ਨਹੀਂ ਗਿਆਰਾਂ ਕਿਲੋ ਹੀ ਬੋਲਾ, ਤੁਸੀਂ ਭਾਵੇਂ ਦਸ ਕਿਲੋ ਚਲਾ, ਦਸ ਹੀ ਲਾਓ, ਉਹਦਾ ਗਿਆਰਾਂ ਕਿਲੋ ਹੀ
ਚੱਲ ਦਸ ਦਸ ਹੀ ਲਓ ਤੁਸੀਂ ਬੋਲਾ।
ਝੋਟੀ ਬਹੁਤ ਚੰਗੀ ਝੋਟੀ ਭਾਜੀ।
ਤੇ ਆਹ ਵੇਖੋ ਵੀਰ ਜੀ, ਦਿਖਦੀ ਆ ਵੀ ਪੰਦਰਾਂ ਕਿਲੋ ਦੁੱਧ ਦੇ ਦੂ, ਸਾਫ ਸੁਥਰੀ ਝੋਟੀ ਆ ਤੇ ਹੈ ਵੀ ਚੰਗੀ ਨਸਲ ਕੁਆਲਿਟੀ ਦੀ, ਪੂਰੀ ਬ੍ਰਾਂਡ ਪੀਸ ਬ੍ਰਾਂਡ। ਆਹ ਵੇਖੋ ਛਾਈਆਂ ਛੂਈਆਂ ਚੈੱਕ ਕਰੋ।
ਉਹ
ਠੀਕ ਹੈ ਵੀਰ, ਠੀਕ ਹੈ। ਨਸਲ ਚੈੱਕ ਕਰੋ ਵੀਰ ਜੀ,
ਐ ਹੱਥ ਦੀ ਝੋਟੀ
ਤੇ ਬਹੁਤ ਹੀ ਸਾਫ ਆ। ਵੇਖੋ ਵੀਰ ਜੀ ਬਹਾਨੇ ਬਹੂਨੇ ਦੀ ਵਾਕਿਆ ਵੀਰ ਜੀ ਪੰਦਰਾਂ ਕਿਲੋ ਦੁੱਧ ਦੇ ਦੂ। ਆਹ ਵੇਖੋ, ਆਹ ਵੇਖੋ ਕੁਲਵੰਤ ਵੀਰ, ਠੰਡੀ ਫਿਰ ਸੀਲ ਐ ਨੂੰ ਵੇਖੋ, ਫੋਟੋ ਹੋ ਜੀ ਨਾਲੇ ਤੁਹਾਡੀ। ਚਲੋ ਠੀਕ ਹੈ।
ਐਦਾਂ ਬੈਠੇ ਰਹੋ ਵੀਰ ਜੀ, ਭਾਵੇਂ
ਨਹੀਂ ਵਾਕਿਆ ਠੀਕ ਹੈ, ਨਹੀਂ ਠੀਕ ਹੈ, ਠੀਕ ਹੈ ਵੀਰ।
ਕੱਟੀ ਛੱਡੋ ਜਾਂ ਨਾ ਛੱਡੋ। ਲੋ ਇਹ ਵੀਡੀਓ ਬਣਦੀ ਵੀਰ ਜੀ ਅੱਠ ਵਜੇ ਤੇ ਸਾਢੇ ਗਿਆਰਾਂ ਵਜੇ ਤੱਕ ਚੜ ਜਾਣੀ ਜੀ।
ਚਲੋ ਠੀਕ ਹੈ ਵੀਰ ਜੀ, ਟਾਈਮ ਠੀਕ ਹੈ, ਠੀਕ ਹੈ।
ਕਈ ਵੀਰ ਭਰਾ ਪੁੱਛਦੇ ਨਾ ਟਾਈਮ, ਤੇ ਗਿਆਰਾਂ ਵਜੇ ਤੱਕ ਚਾੜ ਦਿਓ ਮੇਰਾ
ਬੰਦ ਚਾੜ ਦਿੰਦੇ ਵੀਰ ਜੀ, ਚਾੜ ਦਿੰਦੇ। ਤੇ ਆਹ ਵੇਖੋ ਵੀਰ ਜੀ ਸਫਾਈਆਂ, ਪਰ ਬਹੁਤ ਹੀ ਠੰਡੀ ਝੋਟੀ ਹੈ।
ਵੀਰ। ਭਰਾ ਦੇ ਬੜੇ ਫੋਨ ਆਏ, ਵੀਡੀਓ ਨਹੀਂ ਚਾੜਨ ਦੇ, ਤੇ ਵੀਡੀਓ ਮੈਂ ਕਿਹਾ ਬੰਦੇ ਸਾਡੇ ਦੂਰ ਹੀ ਚੱਲ ਗਏ ਕਿਤੇ।
ਦੇ ਦੀ ਦੱਸ ਕੁਲਵੰਤ ਵੀਰ ਅੱਜ ਕਿੰਨੇ ਦੀ?
ਝੋਟੀ ਦੀ ਯਾਰ ਇੱਕ ਤੀਹ ਦੀ ਵੇਚ ਛੱਡੀ ਦੀ ਆ, ਤੇ ਇੱਕ ਪੰਦਰਾਂ ਦੀ ਝੋਟੀ ਦੇ ਦਾਂਗੇ ਮੇਰਾ ਵੀ।
ਨਹੀਂ ਵੇਚ ਜਾਂਦੀ ਆ। ਠੀਕ ਆ,
ਨਾ ਇੱਕ ਪੰਦਰਾਂ ਤੇ ਨਾ ਚੌਦਾਂ, ਇੱਕ ਲੱਖ ਬਾਰਾਂ ਹਜ਼ਾਰ।
ਬਾਰਾਂ ਦੀ।
ਛੋਟ ਹੀ ਹੋਣੀ ਜੀ ਵੀਰ
ਸੌਰੀ।
ਚਲੋ ਠੀਕ ਆ ਵੀਰ ਜੀ, ਇੱਕ ਬਾਰਾਂ ਬਿਲਕੁਲ ਜਾਇਜ਼ ਵੀਰ ਮੇਰਾ।
ਜੀ ਹੁਣ, ਭਾਵੇਂ ਫੇਰ ਬਹਿ ਜਾਈਏ ਝੋਟੀ ਥੱਲੇ, ਇਹ ਨਹੀਂ ਗੱਲ ਹੈਗੀ, ਫੇਰ ਬਹਿ ਜਾਈਏ ਭਾਵੇਂ ਭਾਵੇਂ ਦੋਵੇਂ ਬੰਨੇ, ਭਾਵੇਂ ਪਹਿਲੇ ਬੰਨੇ ਪਿਛਲੇ ਬੰਨੇ ਥਣ ਖਿੱਚੀ, ਇੱਧਰ ਇੱਧਰੋਂ ਦੇ ਬੰਨੇ ਬੰਨੇ ਤੇ ਖਿੱਚਦੀ ਆ ਥਣ ਲੈ, ਇੱਧਰੋਂ ਦੀ ਮਰਜ਼ੀ ਬਹਿ ਜਾਈਏ ਭਾਵੇਂ ਝੋਟੀ।
ਆਹ ਵੇਖੋ ਵੀਰ ਜੀ ਨਸਲ ਨਸਲ ਆ। ਠੀਕ ਆ ਵੀਰ। ਨਹੀਂ ਵੀਰ ਹੈ ਇਹ ਕਿਹੜੀ ਦੇਸੀ ਆ ਵੀ। ਆ ਲੈ ਪੁੱਠੇ ਬੰਨੇ ਦੀ ਬੈਗ। ਠੀਕ ਹੈ ਵੀਰ।
ਤੇ ਉਧਰ ਦੀ ਇਹ ਝੋਟੀ ਜਿਹੜਾ ਆਪਣਾ ਦਾ ਪਰਖ ਵਾਲਾ ਉਹਨੇ ਆਪੇ ਪਰਖ ਲੈਣੀ।
ਨਹੀਂ ਵੀਰ ਜਿਹੜਾ ਲੈ ਜੂ ਯਾਦ ਹੀ ਕਰੂਗਾ।
ਹੂੰ ਵੈੜ ਨੂੰ ਸੂਈ ਨੂੰ ਹੋ ਗਿਆ ਵੀਰ ਜੀ ਪੰਜੀ ਦਿਨ, ਚਲੋ ਮਹੀਨਾ ਮੰਨ ਕੇ ਚੱਲੇ।
ਆ ਵੀਰ ਜੀ ਵੈੜ। ਹਾਂਜੀ ਹਾਂਜੀ।
ਤੇ ਆਪਣੇ ਕੋਲ ਇਹੋ ਜਿਹਾ ਕੰਮ ਨਹੀਂ ਹੋਇਆ ਜਵਾਕ ਲਾ ਦਈਏ ਨਾ ਆਪਾਂ ਲਾਉਣਾ ਹੀ ਆ, ਭਾਵੇਂ ਵਿਕੇ ਤੇ ਭਾਵੇਂ ਨਾ ਵਿਕੇ।
ਨਹੀਂ ਇਹੋ ਜਿਹਾ ਕੰਮ ਤੁਹਾਡਾ ਨਹੀਂ ਕੀਤਾ। ਹਾਂਜੀ
ਤੇ ਆਹ ਵੇਖੋ ਇਹ ਵੀ ਇਸ ਤਰ੍ਹਾਂ ਦੀ,
ਆਹ ਵੇਖੋ
ਭਾਵੇਂ ਇਸ ਤਰ੍ਹਾਂ ਧਾਰਾਂ ਮਾਰੀ ਚੱਲੇ।
ਇਹਦੇ ਥੱਲੇ ਕੁਲਵੰਤ ਵੀਰ ਕਿੰਨਾ ਦੁੱਧ ਚ?
ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਜੀ, ਤੁਸੀਂ ਬਾਰਾਂ ਕਿਲੋ ਲਾਓ।
ਤੇਰਾਂ ਚੌਦਾਂ ਕਿਲੋ। ਬਾਰਾਂ ਲਾਓ ਤੇ ਪਰ ਇੱਧਰ ਵੈੜ ਵੇਖੋ, ਆ ਠੰਡੀ ਸੀਲ ਲੱਗ ਆ ਵੇਖੋ।
ਆਹ ਵੇਖੋ, ਚੱਲ ਖੋਲ ਲੋ ਕਿ ਧਾਰਾਂ ਮਰਾਉਣੀਆਂ ਪਹਿਲਾਂ।
ਮਰਾ ਲਈਏ।
ਚੱਲ ਮਰਾ ਲਓ। ਆਹ
ਪੂਰੀ ਠੰਡੀ ਵੈੜ ਵਾ, ਗਾੜੀ ਪਈ ਅਗਲੇ ਬੰਨੇ।
ਥਣ ਦਿਖਾਓ ਵੀਰ ਜੀ, ਛੱਡਿਓ, ਥਣ ਦਿਖਾ ਦਈਏ, ਇਧਰੋਂ ਦੀ ਵਿਖਾ ਦੇਣੇ।
ਲੈ ਥਾਣ ਤੇ ਬੜਾ ਸਵਾਦੀ ਹੈ। ਇਧਰੋਂ ਦੀ ਵਿਖਾ ਦੇ।
ਆਹ ਵੇ ਥਣ ਵੇਖੋ ਕਿੱਡਾ ਟੌਪ ਦਾ ਲੱਗਾ, ਵਧੀਆ। ਚਲਾ ਖੋਲ।
ਇਹ ਵੀਰ ਜੀ ਛੇ ਦੰਦ ਵੀਰ ਨੇ ਕਹਿਤਾ ਤੇ ਛੇ ਦੰਦ ਹੀ ਹੋ ਗਿਆ, ਮੂੰਹ ਫੜ ਕੇ ਦਿਖਾ ਦੇ।
ਆਹ ਵੇਖੋ, ਛੇ ਦੰਦ ਹੀ ਆ ਤੇ ਛੇ ਹੀ ਹੋਊ। ਆ ਠੀਕ ਹੈ ਵੀਰ, ਨਹੀਂ ਭੱਜਣ ਵਾਲੇ, ਠੀਕ ਹੈ।
ਆ ਬਾਹਰ ਦੇ ਦੰਦ ਭੱਜਣ ਵਾਲੇ ਇਹਦੇ।
ਪਿਓਰ ਪਹਿਲਣ ਛੇ ਦੰਦ ਤੇ ਪਰ ਵੱਛੀ ਵੀਰ ਜੀ ਬਹੁਤ ਹੀ ਚੰਗੀ ਵਹਿੜ ਵੀਰਾਂ ਦਾ, ਬੱਚਾ ਨਾ ਲਾਇਆ ਤੇ ਨਾ ਲਾਉਣਾ ਆ। ਵੀਹ ਦਿਨ ਹੋ ਗਏ ਸੂਈ ਨੂੰ, ਜੇ ਬੱਚਾ ਮਰੀ ਤੇ ਮਰੀ ਦਵਾਂ। ਇਹਦਾ ਲੇਵਾ ਲੂਆ ਵੇਖੋ ਚੰਗਾ ਤੇ ਵਹਿੜ ਹੈ ਵੀ ਨਹੀਂ।
ਬਾਕੀ ਭਾਵੇਂ ਇਧਰੋਂ ਵੀ ਹੱਥ ਜਿਹੜੀ ਆ ਵੱਡੀ ਵੱਛੀ ਹੈ।
ਨਹੀਂ ਠੀਕ ਹੈ ਵੀਰ, ਪੂਰੀ ਜਾਤ ਪੂਰੀ ਜਾਤ ਕਾਤ ਵਾਲੀ
ਵੱਛੀ ਗਏ ਨੇ ਐਡੀ ਬੱਚਾ ਹੁੰਦਾ ਤੇ ਐਡੀ ਕਹਿੰਦੇ ਸੱਤਰ ਦੀ ਵੀ ਨਹੀਂ ਦੇਣੀ
ਨਹੀਂ ਦੇਣੀ ਵੀਰ ਜੀ, ਚੰਗੀ ਆ। ਠੀਕ ਹੈ ਵੀਰ। ਆਹ ਵੇਖੋ, ਐ ਚੱਡਾ ਤੇ ਬਹੁਤਾ ਵਾ ਤੇ ਫਾਟੀ ਵਾਲਾ ਲੱਗਾ ਵੇ। ਇਹ ਕਿੰਨੇ ਦੀ ਦੇ ਦਈਏ ਕੁਲਵੰਤ ਵੀਰ?
ਵੀਰ। ਕੋਈ ਪੰਜਾਹ ਨਹੀਂ ਹੋਊ, ਕੋਈ ਪੰਤਾਲੀ ਨਹੀਂ ਹੋਊ, ਤੇ ਚਾਲੀ ਹਜ਼ਾਰ ਦੀ ਵੱਛੀ ਦੇ ਦੀ ਮੈਨੂੰ।
ਹਾਂਜੀ ਹਾਂਜੀ, ਚਾਲੀ ਦੀ।
ਨਾ ਚਾਲੀ ਲੈਣਾ ਤੇ ਨਾ ਅਠੱਤੀ, ਤੇ ਪੈਂਤੀ ਹਜ਼ਾਰ ਦੀ ਵਛੀ ਦੇ
ਹਾਂਜੀ,
ਹੁਣ ਮੇਰਾ ਵੀਰ ਛੋਟ ਹੀ ਹੋਣੀ ਹੈ
ਪੈਂਤੀ।
ਦਾਂਗੇ।
ਬਸ।
ਛੋਟ ਹੋਣੀ ਪੰਜ ਪੰਜ ਹਜ਼ਾਰ
ਚਲੋ
ਹੁਣ ਇਹ
ਦੀ
ਠੀਕ ਹੈ।
ਬੱਤੀ ਦੇਤੀ ਵਾਲਾ ਭਾਵੇਂ ਮੇਰਾ ਵੀ ਫੋਨ ਨਾ ਹੀ ਕਰੇ।
ਸੂਈ ਵੀ ਗਰੰਟੀ ਵੀਹਾਂ ਦਿਨਾਂ ਦੀ ਨਾ,
ਗਾਰੰਟੀ ਨਾਲ ਵੀਰ ਵਛੀ ਵੇ।
ਵੀਹਾਂ ਦੀ ਸੂਈ ਮਹੀਨਾ ਲਾ ਕੇ ਚੱਲੇ ਕੋਈ, ਠੀਕ ਨਹੀਂ?
ਮਹੀਨਾ ਲਾ ਕੇ ਚੱਲੇ, ਨਹੀਂ ਵਾਕਿਆ ਵੀ।
ਇਹ ਹਲੇ ਆਈ ਪਾਉਣੇ।
ਵਛੀ ਪੰਤਾਲੀ ਹਜ਼ਾਰ ਦੀ ਵੇਚਦੀ ਤੇ ਪੰਜਾਹ ਦੀ ਵੇਚਦੀ ਦੀ ਹੈ।
ਹੂੰ
ਠੀਕ ਹੈ ਵੀਰ ਜੀ, ਚਲੋ ਠੀਕ ਹੈ ਵੀਰ।
ਹਾਂਜੀ।
ਠੀਕ ਹੈ।
ਆ ਦੋ ਹੀ ਡੰਗਰ ਵੀਰ ਕੋ, ਆਓ ਤਸੱਲੀ ਕਰਕੇ ਖੜੋ, ਭਾਵੇਂ ਚੋਰ ਭਾਵੇਂ ਆਨਲਾਈਨ ਲੈ ਜਾਓ।
ਥਣਾਂ ਦੀ ਆਪਣੀ ਗਰੰਟੀ ਹੋਊਗੀ, ਦੁੱਧ ਦੀ ਵੀ ਆਪਣੀ ਗਰੰਟੀ ਹੋਊ, ਤਸੱਲੀ ਕਰਕੇ ਖੜੇ ਬੰਦਾ।
ਹਾਂਜੀ ਠੀਕ ਹੈ ਵੀਰ ਜੀ,
ਥਣ ਕਿਸੇ ਦੇ ਘਰ ਜਾ ਕੇ ਵੱਧ ਘੱਟ ਨਿਕਲੇ ਤੇ ਮੱਝ ਵਾਪਸ ਤੇ ਗਾਂ ਵੀ ਵਾਪਸ।
ਚਲੋ ਚਲੋ ਠੀਕ ਹੈ।